ਤੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਹੇਠ ਜਿਹੜੇ ਬਾਬਾ ਸਾਹਿਬ ਦੇ ਆਏ ਦਿਨ ਬੇਅਦਬੀ ਹੋ ਰਹੀਆਂ ਨੇ, ਉਹਨਾਂ ਦੀ ਪ੍ਰਤਿਮਾ ਨੂੰ ਤੇ ਜਿਹੜੀ ਬੇਅਦਬੀ ਕੀਤੀ ਜਾ ਰਹੀ ਹੈ, ਉਹਦੇ ਰੋਸ ਪ੍ਰਦਰਸ਼ਨ ਦੇ ਹੇਠ ਸਾਡੇ ਪੰਜਾਬ ਦੇ ਜਨਰਲ ਸਕੱਤਰ ਸ੍ਰੀ ਹਰਦੀਪ ਗਿੱਲ ਜੀ, ਨਰਿੰਦਰ ਗੋਲਡੀ ਜੀ, ਓਮ ਪ੍ਰਕਾਸ਼ ਕਾਕਾ ਜੀ ਔਰ ਸਮੁੱਚੀ ਜਿਹੜੀ ਸਾਡੀ ਟੀਮ ਇੱਥੇ ਆਈ ਹੈ ਬੀਜੇਪੀ ਦੀ। ਅੱਜ ਅਸੀਂ ਪ੍ਰਸ਼ਾਸਨ ਨੂੰ ਇੱਕ ਮੰਗ ਕਰਦੇ ਹਾਂ, ਕਿਉਂਕਿ ਜਿਹੜੇ ਪੰਜਾਬ ਸਰਕਾਰ ਹੈ, ਇਹ ਬਾਬਾ ਸਾਹਿਬ ਦੀ ਜਿਹੜੀ ਆਏ ਦਿਨ ਬੇਅਦਬੀ ਹੋ ਰਹੀ ਆ, ਇਹ ਫੇਲ ਹੋ ਚੁੱਕੀ ਹੈ। ਇਹ ਉਹੀ ਸਰਕਾਰ ਹੈ ਕਿ ਜਦੋਂ ਇਹਨਾਂ ਨੇ ਸਰਕਾਰ ਬਣਾਣੀ ਸੀ ਤੇ ਬਾਬਾ ਸਾਹਿਬ ਦੇ ਪਿੱਛੇ ਚਿੱਤਰ ਲਾਏ, ਸਾਡੇ ਐਸਸੀ ਸਮਾਜ ਦੇ ਭੋਲੇ ਭਾਲੇ ਲੋਕਾਂ ਨੂੰ ਵਰਗਲਾ ਕੇ ਸਰਕਾਰ ਬਣਾਈ, 92 ਐਮਐਲਏ ਨੇ ਜਿੱਤੇ ਆ। ਪਰ ਅੱਜ ਇਹੀ ਸਰਕਾਰ ਸਾਡੇ ਬਾਬਾ ਸਾਹਿਬ ਦੀ ਜਿਹੜੀ ਰੱਖਿਆ ਨਹੀਂ ਕਰ ਪਾ ਰਹੀ ਹੈ, ਉਹਨਾਂ ਦੀ ਪ੍ਰਤਿਮਾ ਦੀ।
ਤੇ ਹਾਲੇ ਤੱਕ ਕਹਿੰਦੇ ਵੀ ਬਾਬਾ ਸਾਹਿਬ ਦੇ ਪਹਿਰਾ ਦੇ।
ਜੇ ਉਹ ਪਹਿਰਾ ਦੇ ਰਹੇ ਤੇ ਅੱਜ ਦਿਨ ਸਾਡੇ ਕਦੀ ਵੀ ਇਤਿਹਾਸ 'ਚ ਨਹੀਂ ਹੋਇਆ ਕਿ ਕਿਸੇ ਨੇ ਵੀ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਬੇਅਦਬੀ ਕੀਤੀ ਹੋਵੇ। ਇਹਨਾਂ ਹੀ ਸਰਕਾਰ 'ਚ ਹੋ ਰਹੀ ਹੈ, ਕਿਉਂਕਿ ਇਹ ਸਰਕਾਰ ਜਿਹੜੇ ਦੇਸ਼ ਵਿਰੋਧੀ ਤਾਕਤਾਂ ਨੇ, ਸਮਾਜ ਵਿਰੋਧੀ ਤਾਕਤਾਂ ਨੇ, ਉਹਨਾਂ ਦੇ ਅੱਗੇ ਘੁੱਟਨੇ ਟੇਕ ਚੁੱਕੀਆਂ ਨੇ ਸਰਕਾਰ। ਅੱਜ ਤੁਸੀਂ ਵੇਖੋ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦਾ ਕੀ ਹਾਲ ਹੈ, ਤੇ ਤੁਸੀਂ ਇੱਥੋਂ ਦਰਦ ਸਮਝ ਸਕਦੇ ਹੋ, ਜਿੱਥੇ ਸਾਡੇ ਰਹਿਬਰ, ਸਾਡੇ ਭਗਵਾਨ ਜਿਹੜੇ ਨੇ, ਉਹੀ ਸੁਰੱਖਿਅਤ ਨਹੀਂ ਨੇ, ਤੇ ਤੁਸੀਂ ਸਮਝ ਸਕਦੇ ਹੋ ਕਿ ਸਾਡਾ ਜਿਹੜਾ ਦਲਿਤ ਸਮਾਜ ਹੈ, ਉਹ ਕਿੱਥੇ ਸੁਰੱਖਿਅਤ ਹੋਏਗਾ। ਅੱਜ ਉਹਨਾਂ ਨੂੰ ਨਿਆਂ ਨਹੀਂ ਮਿਲ ਰਿਹਾ। ਅੱਜ ਸਾਨੂੰ ਉਹਨਾਂ ਨੂੰ ਨਿਆਂ ਦਿਵਾਉਣ ਵਾਸਤੇ, ਉਹਨਾਂ ਦੀ ਖਾਲੀ ਪ੍ਰਤਿਮਾ ਨੂੰ ਸੁਰੱਖਿਅਤ ਰੱਖਣ ਵਾਸਤੇ ਅੱਜ ਲੋਕਾਂ ਨੂੰ ਇਕੱਠੇ ਹੋਣਾ ਪੈ ਰਿਹਾ ਵਾ, ਰੋਸ ਪ੍ਰਦਰਸ਼ਨ ਕਰਨੇ ਪੈ ਰਹੇ ਆ, ਕਿਉਂਕਿ ਅਸੀਂ ਸਰਕਾਰ ਨੂੰ, ਅਸੀਂ ਨਹੀਂ ਚਾਹੁੰਦੇ ਕਿ ਕੋਈ ਸ਼ਾਂਤੀ ਫੈਲੇ ਪੰਜਾਬ ਦੇ ਵਿੱਚ, ਪਰ ਪੰਜਾਬ ਦਾ ਜੋ ਰਵੱਈਆ ਵਾ, ਉਹ ਪੰਜਾਬ ਨੂੰ ਗਲਤ ਰਸਤੇ ਤੇ ਲਿਜਾ ਰਿਹਾ ਵਾ ਔਰ ਅੱਗ ਦੇ ਰਸਤੇ ਤੇ ਲਿਜਾ ਰਿਹਾ। ਇਸ ਸਰਕਾਰ ਦੀ ਖੁਦ ਜ਼ਿੰਮੇਵਾਰ ਹੈ। ਅੱਜ ਅਸੀਂ ਹਰਦੀਪ ਗਿੱਲ ਜੀ ਸਾਡੇ ਆਏ, ਅਸੀਂ ਕਾਫੀ ਤਾਦਾਦ ਦੇ ਵਿੱਚ ਤਾਂ ਇਕੱਠ ਕਰਨਾ ਸੀ, ਪਰ ਫਿਰ ਵੀ ਅਸੀਂ ਪ੍ਰਸ਼ਾਸਨ ਦਾ ਸਹਿਯੋਗ ਕੀਤਾ। ਅੱਜ ਅਸੀਂ ਬਹੁਤ ਘੱਟ ਗਿਣਤੀ 'ਚ ਇੱਥੇ ਲੋਕ ਇਕੱਠੇ ਆ, ਕਿਉਂਕਿ ਇੱਥੇ ਘੱਲੂਘਾਰਾ ਚੱਲ ਰਿਹਾ ਵਾ, ਅਸੀਂ ਉਹਨਾਂ ਦਾ ਵੀ ਸਨਮਾਨ ਕਰਦੇ ਹਾਂ। ਇਸ ਕਰਕੇ ਅਸੀਂ ਆਪਣਾ ਰੋਸ ਜ਼ਾਹਿਰ ਕਰਨ ਵਾਸਤੇ ਸਿਰਫ ਇੱਥੇ ਆਏ ਹਾਂ, ਤੇ ਜੇ ਅਗਾਂਹ ਇਸ ਤਰ੍ਹਾਂ ਦੀ ਕੋਈ ਵਾਕਿਆ ਹੋਇਆ ਪੰਜਾਬ ਦੇ ਵਿੱਚ, ਤੇ ਉਹਦੀ ਸਿੱਧੀ ਸਿੱਧੀ ਜ਼ਿੰਮੇਵਾਰ ਭਗਵੰਤ ਮਾਨ ਸਰਕਾਰ ਹੋਏਗੀ।
ਤੇ ਪ੍ਰਧਾਨ ਜੀ, ਤੁਹਾਨੂੰ ਲੱਗਦਾ ਨਹੀਂ ਕੋਈ ਵੀ ਬੇਅਦਬੀ ਕਰਨ ਵਾਸਤੇ ਕੋਈ ਠੋਸ ਬਣਨਾ ਚਾਹੀਦਾ, ਐਕਟ ਕੋਈ ਮਜ਼ਬੂਤ ਕਰਨਾ ਚਾਹੀਦਾ, ਜਿਹੜਾ ਦੋਸ਼ੀ ਬਾਹਰ ਹੀ ਨਹੀਂ?
ਐਕਟ ਤੇ ਵੇਖੋ ਜੀ, ਜਦੋਂ ਪਹਿਲੀ ਵਾਰੀ ਜਦੋਂ ਇੱਥੇ ਹੋਈ ਸੀ ਘਟਨਾ amritsar ਵਿਖੇ, ਅਸੀਂ ਸਾਰੇ ਸਮੁੱਚੇ ਦਲਿਤ ਸਮਾਜ ਨੇ ਪੰਜਾਬ ਦੇ ਵਿੱਚ ਮੰਗ ਕੀਤੀ ਸੀ ਕਿ ਵੀ ਜਿਹੜਾ ਜਿਸ ਬੰਦੇ ਨੇ ਬੇਅਦਬੀ ਕੀਤੀ ਹੈ, ਇਹਦੀ ਸੀਬੀਆਈ ਜਾਂਚ ਕਰਾਈ ਜਾਵੇ, ਕਿਸੇ ਸੈਂਟਰ ਏਜੰਸੀ ਤੋਂ ਜਾਂਚ ਕਰਾਈ ਜਾਵੇ ਔਰ ਇਹਨਾਂ ਦੇ ਉੱਤੇ ਐਨਐਸਏ ਲਗਾਇਆ ਜਾਵੇ, ਕਿਉਂਕਿ ਜਿਹੜਾ ਦੇਸ਼ ਹੈ ਨਾ, ਉਹ ਸੰਵਿਧਾਨ ਦੇ ਨਾਲ ਚੱਲਦਾ ਹੈ। ਜਦੋਂ ਸਾਡੇ ਸੰਵਿਧਾਨ ਰਚੇਤਾ ਨੂੰ ਹੀ ਆਪਾਂ ਟਾਰਗੇਟ ਕਰਾਂਗੇ ਤੇ ਉਹ ਦੇਸ਼ ਵਿਰੋਧੀ ਗੱਲ ਹੋ ਜਾਂਦੀ ਹੈ, ਤੇ ਉਹਦੇ ਤੇ ਐਨਐਸਏ ਲੱਗਣਾ ਚਾਹੀਦਾ ਸੀ। ਪਰ ਸਰਕਾਰ ਨੇ ਬਹੁਤ ਛੋਟਾ ਜਿਹਾ ਪਰਚਾ ਕੀਤਾ ਔਰ ਤੇ ਉਹਨਾਂ ਨੇ ਕਹਿ ਦਿੱਤਾ ਕਿ ਵੀ ਜਿਹੜਾ ਬੰਦਾ ਹੈ, ਇਹ ਮੰਦਬੁੱਧੀ ਹੈ, ਕਿਉਂਕਿ ਸਰਕਾਰ ਦੀ ਖੁਦ ਮਿਲੀ ਭੁਗਤ ਨਾਲ ਸਾਰਾ ਹੋਇਆ ਸੀ। ਉਹਨਾਂ ਦੀ ਨੱਕ ਹੇਠ ਤੇ ਲਾਗੇ ਹੀ ਕੁਝ ਮੀਟਰ ਤੇ ਥਾਣਾ ਵਾ ਤੇ ਇਹ ਘਟਨਾ ਹੋ ਜਾਂਦੀ ਹੈ। 24 ਘੰਟੇ ਇੱਥੇ ਪੁਲਿਸ ਦਾ ਪਹਿਰਾ ਹੁੰਦਾ ਵਾ, ਤੇ ਇਹ ਐਡੀ ਵੱਡੀ ਘਟਨਾ ਸਰਕਾਰ ਦੀ ਮਿਲੀ ਭੁਗਤ ਤੋਂ ਬਗੈਰ ਨਹੀਂ ਹੋ ਸਕਦੀ।
ਠੀਕ। ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਹਿਣਾ?
ਮੈਂ ਹਰਦੀਪ ਸਿੰਘ ਗਿੱਲ, ਜਨਰਲ ਸਕੱਤਰ ਬੀਜੇਪੀ ਪੰਜਾਬ ਐਸਸੀ ਮੋਰਚਾ। ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਪੂਰੇ ਪੰਜਾਬ ਵਿੱਚ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਦੇ ਨੰਗਲ ਫਿਲੌਰ ਜਿਹੜੇ ਜ਼ਿਲ੍ਹੇ ਵਿੱਚ ਬੁੱਤ ਦੀ ਬੇਅਦਬੀ ਕੀਤੀ ਗਈ ਆ, ਉਹਦੇ ਰੋਸ ਵਜੋਂ ਸਾਰੇ ਜ਼ਿਲ੍ਹਿਆਂ ਵਿੱਚ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਨੇੜੇ ਜਿਹੜਾ ਉਹ ਪ੍ਰਦਰਸ਼ਨ ਕਰਨ ਦੀ ਉਹ ਪ੍ਰੋਗਰਾਮ ਲਿਖਿਆ ਗਿਆ ਸੀ। ਇਸ ਸੰਬੰਧ 'ਚ ਅਸੀਂ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਮੰਗ ਪੱਤਰ ਵੀ ਦੇਣ ਜਾ ਰਹੇ ਹਾਂ, ਕਿਉਂਕਿ ਬੜੀ ਘਿਨਾਉਣੀ ਘਟਨਾ ਵਾ। ਇਹ ਤੋਂ ਪਹਿਲਾਂ ਵੀ ਇਹ ਬਾਰ-ਬਾਰ ਬਾਰ-ਬਾਰ ਜਿਹੜਾ ਐਸਸੀ ਸਮਾਜ ਉਹਨੂੰ ਜਾਣਬੁੱਝ ਕੇ ਉਕਸਾਇਆ ਜਾ ਰਿਹਾ। ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਲਈ ਜਿਹੜਾ ਇਹ ਕਾਰਵਾਈਆਂ ਕੀਤੀਆਂ ਜਾਂਦੀਆਂ, ਜਿਹੜੀਆਂ ਬਿਲਕੁਲ ਹੀ ਬਰਦਾਸ਼ਤ ਤੋਂ ਬਾਹਰ ਹੈ, ਕਿਉਂਕਿ ਬਾਬਾ ਸਾਹਿਬ ਕਿਸੇ ਇੱਕ ਧਰਮ ਦੇ ਫਿਰਕੇ ਦੇ ਜਾਂ ਕਿਸੇ ਇੱਕ ਆਪਾਂ ਕਹਿ ਲਈਏ ਵੀ ਇੱਕ ਸਮਾਜ ਦੇ ਇੱਕ ਹਿੱਸੇ ਦੇ ਰਹਿਬਰ ਨਹੀਂ ਸਨ। ਪੂਰੀ ਹਿੰਦੁਸਤਾਨ ਦੇ ਜਿਹੜੇ ਗਰੀਬ ਲੋਕ ਆ, ਦਬੇ ਕੁਚਲੇ ਲੋਕ ਆ, ਭਾਵੇਂ ਇਸਤਰੀ ਜਾਤੀ ਆ, ਉਹਨਾਂ ਨੂੰ ਵੀ ਬਾਬਾ ਸਾਹਿਬ ਨੇ ਬਰਾਬਰ ਦੇ ਅਧਿਕਾਰ ਲੈ ਕੇ ਦਿੱਤੇ। ਤੇ ਜਿਹੜੇ ਇਹੋ ਜਿਹੇ ਲੋਕ ਆ ਦੇਸ਼ ਨੂੰ ਵੰਡਣ ਵਾਲੀ ਗੱਲ ਕਰ ਰਹੇ ਆ ਜਾਂ ਦੇਸ਼ ਨੂੰ ਤੋੜਨ ਵਾਲੀ ਗੱਲ ਕਰ ਰਹੇ ਆ, ਬਾਰ-ਬਾਰ ਬਾਬਾ ਸਾਹਿਬ ਦੀ ਜਿਹੜੀ ਪ੍ਰਤਿਮਾ ਉਹਦੀ ਬੇਅਦਬੀ ਹੋ ਰਹੀ ਆ, ਜਿਹੜੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਇਸ ਕਰਕੇ ਅੱਜ
ਕਾਰਨ ਕੀ ਸਮਝਦੇ ਜੀ? ਪਹਿਲਾਂ ਵੀ ਫਿਰੋਜ਼ਪੁਰ ਵਿਖੇ ਵੀ ਹੋਈ, ਪਹਿਲਾਂ amritsar ਵਿਖੇ ਸਟਾਰਟਿੰਗ ਹੋਈ, ਫਿਰ ਫਿਰੋਜ਼ਪੁਰ, ਹੁਣ ਨੰਗਲ ਵਿਖੇ ਵੀ ਹੋਈ।
ਕਿਉਂਕਿ ਪੰਜਾਬ ਵੇਖੋ ਸਭ ਤੋਂ ਵੱਧ ਦਲਿਤ ਆਬਾਦੀ ਵਾਲਾ ਜਿਹੜਾ ਸੂਬਾ, ਦੇਸ਼ ਵਿੱਚ ਸਭ ਤੋਂ ਜ਼ਿਆਦਾ ਆਬਾਦੀ 32-33% ਐਸਸੀ ਸਮਾਜ ਦੀ ਆ। ਤੇ ਇਹ ਜਿਹੜਾ ਬਾਰ-ਬਾਰ ਬੇਅਦਬੀ ਕਰਨਾ, ਇਹ ਕਿਤੇ ਨਾ ਕਿਤੇ ਸ਼ਰਾਰਤੀ ਅਨਸਰ ਜਿਹੜੇ ਆ ਪੰਜਾਬ ਦੀ ਅਮਨ ਸ਼ਾਂਤੀ ਨੂੰ ਲਾਂਬੂ ਲਾਉਣਾ ਚਾਹੁੰਦੇ ਆ, ਅੱਗ ਲਾਉਣਾ ਚਾਹੁੰਦੇ ਆ। ਇਸ ਕਰਕੇ ਬਾਰ-ਬਾਰ ਇਹ ਐਸਸੀ ਸਮਾਜ ਦੀਆਂ ਭਾਵਨਾਵਾਂ ਨੂੰ ਭੜਕਾਇਆ ਜਾ ਰਿਹਾ, ਕਿਉਂਕਿ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ। ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਇੱਕ ਸਾਜ਼ਿਸ਼ ਹੈ, ਜਿਹਨੂੰ ਜਿਹੜੇ ਐਸਸੀ ਸਮਾਜ ਦੇ ਲੋਕ, ਭਾਈਚਾਰੇ ਦੇ ਲੋਕ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ।
ਅਕਸਰ ਹੀ
ਤੇ ਅਮਨ ਸ਼ਾਂਤੀ ਵਾਸਤੇ, ਪੰਜਾਬ ਦੀ ਭਾਈਚਾਰਕ ਸਾਂਝ ਵਾਸਤੇ ਇਹ ਸਮਾਜ ਹਮੇਸ਼ਾ ਹੀ ਅੱਗੇ ਵੱਧ ਕੇ ਵੱਧ ਚੜ੍ਹ ਕੇ ਕੰਮ ਕੀਤਾ। ਤੇ ਹੁਣ ਵੀ ਜਿਹੜਾ ਐਸਸੀ ਸਮਾਜ ਆ ਪੰਜਾਬ ਦੀ ਅਮਨ ਸ਼ਾਂਤੀ ਨੂੰ ਬਿਲਕੁਲ ਬਹਾਲ ਰੱਖਦਿਆਂ ਹੋਇਆਂ ਡਾਕਟਰ ਸਾਹਿਬ ਬਾਬਾ ਅੰਬੇਦਕਰ ਜਿਹੜੇ ਉਹਨਾਂ ਦੇ ਮਾਨ ਸਨਮਾਨ ਨੂੰ ਕਿਸੇ ਵੀ ਤਰ੍ਹਾਂ ਦੀ ਠੇਸ ਜਿਹੜਾ ਉਹ ਬਰਦਾਸ਼ਤ ਨਹੀਂ ਕਰੂਗਾ।
ਤਾਂ ਲੱਗਦਾ ਨਹੀਂ ਭਾਈਚਾਰਕ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ?
ਬਿਲਕੁਲ ਭਾਈਚਾਰਕ ਸਾਂਝ ਜਿਹੜੀ ਉਹਨੂੰ ਤਾਰ ਪੇਡੋ ਕਰਨ ਵਾਲ ਨੂੰ ਤਾਰ-ਤਾਰ ਕਰਨ ਵਾਸਤੇ ਇਹ ਸ਼ਰਾਰਤੀ ਅਨਸਰ ਇਹੋ ਜਿਹੀਆਂ ਸ਼ਰਾਰਤਾਂ ਕਰਦੇ ਰਹਿੰਦੇ ਆ।
ਜੀ ਵਾਸੀ, ਸ਼ਹਿਰ ਵਾਸੀ ਨੂੰ ਕੀ ਅਪੀਲ ਕਰਨਾ
ਸ਼ਹਿਰ ਵਾਸੀਆਂ ਨੂੰ ਇਹੋ ਅਪੀਲ ਹੈ ਕਿ ਬਾਬਾ ਸਾਹਿਬ ਡਾਕਟਰ BR Ambedkar ਪੂਰੇ ਸਮਾਜ ਦੇ ਰਹਿਬਰ ਸਨ ਤੇ ਉਹਨਾਂ ਦੀ ਜਿਹੜੀ ਮਾਨ ਸਨਮਾਨ ਕਰਨਾ ਪੂਰੇ ਹਿੰਦੁਸਤਾਨੀਆਂ ਦਾ ਫਰਜ਼ ਹੈ, ਪੂਰੇ ਪੰਜਾਬ ਵਾਸੀਆਂ ਦਾ ਫਰਜ਼ ਹੈ। ਤੇ ਆਪਾਂ ਜਿੱਥੇ ਜਿੱਥੇ ਵੀ ਇਹੋ ਜਿਹੇ ਕਿਤੇ ਆਪਾਂ ਨੂੰ ਸ਼ਰਾਰਤੀ ਅਨਸਰ ਮਿਲਦੇ ਆ, ਉਹਨਾਂ ਦਾ ਬਾਈਕਾਟ ਕਰੀਏ।
ਤੇ ਸਰ ਅਕਸਰ ਹੀ
ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਦਿੰਦੇ ਆ ਤੇ ਉਹ ਬਾਅਦ ਵਿੱਚ ਇਹ ਆ ਜਾਂਦੀ ਗੱਲ ਕਿ ਇਹ ਮੰਦਬੁੱਧੀ ਆ ਜਾਂ ਪਾਗਲ ਆ। ਜੇ ਉਹ ਪਾਗਲ ਆ ਤੇ ਉਹਨੇ ਇੱਥੇ ਆ ਕੇ ਬੇਅਦਬੀ ਕਿਉਂ ਕਰਨੀ ਆ? ਉਹ ਹੋਰ ਕਿਤੇ ਵੀ ਕਰ ਸਕਦਾ। ਕਿਉਂ ਬਾਬਾ ਸਾਹਿਬ ਦੇ ਬਾਰ-ਬਾਰ ਬਾਰ-ਬਾਰ ਬਾਬਾ ਸਾਹਿਬ ਦੀ ਜਿਹੜੀ ਪ੍ਰਤਿਮਾ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ? ਇਸ ਕਰਕੇ ਪ੍ਰਸ਼ਾਸਨ ਤੋਂ ਮੰਗ ਆ, ਪੰਜਾਬ ਸਰਕਾਰ ਤੋਂ ਮੰਗ ਆ ਕਿ ਇਹਦੇ ਖਿਲਾਫ ਕੜੀ ਤੋਂ ਕੜੀ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਜੋ ਤੇ ਦੋਸ਼ੀਆਂ ਨੂੰ ਮਿਸਾਲੀ ਸਜ਼ਾ ਮਿਲੇ, ਤਾਂ ਜੋ ਅੱਗੇ ਤੋਂ ਇਹੋ ਜਿਹੀ ਕੋਈ ਘਟਨਾ ਨੂੰ ਅੰਜਾਮ ਦੇਣ ਦਾ ਸੋਚ ਵੀ ਨਾ ਸਕੇ।
ਠੀਕ ਹੈ।
ਅੱਜ ਇੱਥੇ ਬਾਬਾ ਸਾਹਿਬ ਦੀ ਮੂਰਤੀ ਦੇ ਕੋਲ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਐਸਸੀ ਮੋਰਚਾ ਸੈੱਲ ਆ, ਉਹਨਾਂ ਵੱਲੋਂ ਸਾਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਹਦੇ ਵਿੱਚ ਉਹਨਾਂ ਪਿੰਡ ਨੰਗਲ ਜਿਹੜਾ ਫਿਲੌਰ ਦੇ ਲਾਗੇ, ਉਹਦੇ ਵਿੱਚ ਬਾਬਾ ਸਾਹਿਬ ਦੀ ਮੂਰਤੀ ਦੇ ਨਾਲ ਕੋਈ ਛੇੜਛਾੜ ਹੋਈ ਆ, ਉਹਦੇ ਸੰਬੰਧ 'ਚ ਕਾਰਵਾਈ ਕਰਨ ਸੰਬੰਧੀ ਤੇ ਪੰਜਾਬ 'ਚ ਜਿਹੜੀਆਂ ਵੀ ਮੂਰਤੀਆਂ ਬਾਬਾ ਸਾਹਿਬ ਦੀਆਂ ਲੱਗੇ ਨੇ, ਜੇ ਸਟੈਚੂ ਲੱਗੇ ਨੇ, ਉਹਨਾਂ ਦੀ ਅੱਗੇ ਤੋਂ ਸੁਰੱਖਿਆ ਸੰਬੰਧੀ ਜਿਹੜੀ ਉਹਨਾਂ ਨੇ ਮੰਗ ਕੀਤੀ ਹੈ।
ਅਸੀਂ ਪਹਿਲੋਂ ਵੀ ਇਸ ਸੰਬੰਧ ਵਿੱਚ ਪੂਰੀ ਤਰ੍ਹਾਂ ਸਤਰਕ ਆ। amritsar ਸ਼ਹਿਰ ਦੇ ਵਿੱਚ, ਕਮਿਸ਼ਨਰੇਟ ਦੇ ਵਿੱਚ ਜਿੰਨੀਆਂ ਵੀ ਬਾਬਾ ਸਾਹਿਬ ਦੀਆਂ ਮੂਰਤੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਪ੍ਰੋਪਰ ਅਸੀਂ ਸਿਕਿਉਰਿਟੀ ਲਾਈ ਹੋਈ ਆ। ਅੱਜ ਵੀ ਤੁਸੀਂ ਦੇਖ ਰਹੇ ਹੋ, ਆਸੇ ਪਾਸੇ ਪੂਰੀ ਪ੍ਰੋਪਰ ਸਿਕਿਉਰਿਟੀ ਲੱਗੀ ਹੋਈ ਆ। ਅੱਗੇ ਤੋਂ ਵੀ ਅਸੀਂ ਇਸੇ ਤਰ੍ਹਾਂ ਇਹਨਾਂ ਨੂੰ ਵਚਨ ਦਿੰਦੇ ਆ ਵੀ ਇਹ ਬਾਬਾ ਸਾਹਿਬ ਦੀਆਂ ਜਿਹੜੇ ਸਟੈਚੂ ਨੇ, ਸਾਰੀਆਂ ਨੂੰ ਨਾ ਅਸੀਂ ਪੂਰੀ ਤਰ੍ਹਾਂ ਸੇਫ ਰੱਖਾਂਗੇ। ਇਹ ਸਾਡੀ ਵਚਨ।
ਠੀਕ ਹੈ।